ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ। ਉੱਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ, ਉੱਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ। ਉੱਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦੋ ਜਾਂ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।
ਦੁਨੀਆ ਦੇ ਸਭ ਤੋਂ ਬਜ਼ੁਰਗ ਮਹਾਨ ਮੈਰਾਥਨ ਦੌੜਾਕ ਸਰਦਾਰ ਫੌਜਾ ਸਿੰਘ ਦਾ ਬੀਤੇ ਕੱਲ੍ਹ ਇੱਕ ਸੜਕ ਹਾਦਸੇ ਵਿੱਚ ਦਿਹਾਂਤ ਹੋ ਗਿਆ। ਉਹ 114 ਸਾਲ ਦੇ ਸਨ। ਉਹ ਸ਼ਾਮ ਨੂੰ ਜਲੰਧਰ ਵਿੱਚ ਆਪਣੇ ਘਰ ਦੇ ਬਾਹਰ ਸੈਰ ਕਰ ਰਹੇ ਸਨ, ਜਦੋਂ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ। ਉਹ ਗੰਭੀਰ ਜ਼ਖਮੀ ਹੋ ਗਏ। ਪਰਿਵਾਰਕ ਮੈਂਬਰ ਉਹਨਾਂ ਨੂੰ ਸ਼ਹਿਰ ਦੇ ਇੱਕ ਨਿੱਜੀ ਹਸਪਤਾਲ ਲੈ ਗਏ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ। ਸਰਦਾਰ ਫੌਜਾ ਸਿੰਘ ਨੇ ਸਾਲ 2000 ਵਿੱਚ ਆਪਣੀ ਮੈਰਾਥਨ ਯਾਤਰਾ ਸ਼ੁਰੂ ਕੀਤੀ ਸੀ ਅਤੇ ਅੰਤ ਵਿੱਚ 8 ਦੌੜਾਂ ਵਿੱਚ ਹਿੱਸਾ ਲਿਆ। ਪੰਜਾਬ ਦੇ ਬਿਆਸ ਦੇ ਵਸਨੀਕ ਸਰਦਾਰ ਫੌਜਾ ਸਿੰਘ ਬ੍ਰਿਟੇਨ ਵਿੱਚ ਰਹਿੰਦੇ ਸਨ ਅਤੇ ਅੰਤਰਰਾਸ਼ਟਰੀ ਪੱਧਰ ਤੇ ਵੈਟਰਨ ਐਥਲੈਟਿਕਸ ਚੈਂਪੀਅਨਸ਼ਿਪ ਵਿੱਚ ਹਿੱਸਾ ਲੈ ਕੇ ਕਈ ਰਿਕਾਰਡ ਬਣਾਏ ਸਨ। ਸਰਦਾਰ ਫੌਜਾ ਸਿੰਘ ਨੇ ਸਾਲ 2000 ਵਿੱਚ ਆਪਣਾ ਮੈਰਾਥਨ ਕਰੀਅਰ ਸ਼ੁਰੂ ਕੀਤਾ ਅਤੇ ਕੁੱਲ 8 ਅੰਤਰਰਾਸ਼ਟਰੀ ਮੈਰਾਥਨਾਂ ਵਿੱਚ ਹਿੱਸਾ ਲਿਆ। 2011 ਵਿੱਚ ਉਹਨਾਂ ਨੇ ਟੋਰਾਂਟੋ ਮੈਰਾਥਨ ਵਿੱਚ ਹਿੱਸਾ ਲੈ ਕੇ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਅਤੇ ਦੁਨੀਆ ਦੇ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਵਜੋਂ ਪ੍ਰਸਿੱਧੀ ਪ੍ਰਾਪਤ ਕੀਤੀ। ਹਾਲਾਂਕਿ ਜਨਮ ਸਰਟੀਫਿਕੇਟ ਨਾ ਹੋਣ ਕਾਰਨ ਉਹਨਾਂ ਦਾ ਨਾਮ Guinness Book of World Record ਵਿੱਚ ਦਰਜ ਨਹੀਂ ਹੋ ਸਕਿਆ। ਸਰਦਾਰ ਫੌਜਾ ਸਿੰਘ ਦਾ ਜਨਮ 1911 ਵਿੱਚ ਹੋਇਆ ਸੀ। ਉਹ 5 ਸਾਲ ਦੀ ਉਮਰ ਤੱਕ ਤੁਰ ਨਹੀਂ ਸਕਦੇ ਸਨ, ਕਿਉਂਕਿ ਉਹਨਾਂ ਦੀਆਂ ਲੱਤਾਂ ਕਮਜ਼ੋਰ ਸਨ। 90 ਦੇ ਦਹਾਕੇ ਵਿੱਚ ਉਹ ਪੂਰਬੀ ਇੰਗਲੈਂਡ ਦੇ ਇਲਫੋਰਡ ਸ਼ਹਿਰ ਵਿੱਚ ਆਪਣੇ ਪੁੱਤਰ ਨਾਲ ਸੈਟਲ ਹੋ ਗਏ ਸਨ। ਉਹਨਾਂ ਨੇ 89 ਸਾਲ ਦੀ ਉਮਰ ਵਿੱਚ ਦੌੜਨਾ ਸ਼ੁਰੂ ਕੀਤਾ ਅਤੇ ਕਈ ਅੰਤਰਰਾਸ਼ਟਰੀ ਮੈਰਾਥਨਾਂ ਵਿੱਚ ਹਿੱਸਾ ਲਿਆ।
3, 3:15 ਵਜੇ ਦੀ ਗੱਲ ਆ। ਘਰੋਂ ਬਸ ਸੈਰ ਕਰਨ ਨਿਕਲੇ, ਚਾਹ ਪੀ ਕੇ, ਰੋਟੀ ਰਾਟੀ ਖਾ ਕੇ, ਤੇ ਉੱਧਰ ਖੇਤਾਂ 'ਚ ਸਾਡੀ ਲੇਬਰ ਲੂਬਰ ਲੱਗੀ ਹੋ ਸੀਗੀ। ਉੱਧਰ ਨੂੰ ਮੈਂ ਤਾਂ ਘਰ ਨਹੀਂ ਸੀਗਾ। ਉੱਧਰ ਨੂੰ ਫਿਰ ਸ਼ਾਮ ਨੂੰ ਅੱਗੇ ਰੂਟੀਨ 'ਚ ਜਾਂਦੇ ਹੀ ਆ। ਉੱਧਰ ਨੂੰ ਕਿਤੇ ਨਿਕਲੇ ਤਾਂ ਬਸ ਉਹ ਰੋਡ 'ਤੇ ਜਦੋਂ ਮਾੜਾ ਜਿਹਾ ਚੜ੍ਹੇ, ਫਿਰ ਪਤਾ ਨਹੀਂ ਲੱਗਾ ਸਾਨੂੰ ਤਾਂ, ਫਿਰ ਟੈਲੀਫੋਨ ਹੀ ਆਇਆ ਵੀ ਇੱਦਾਂ ਹੋ ਗਈ ਆ।
ਇਹ ਰੋਜ਼ ਸੈਰ ਕਰਨ ਜਾਂਦੇ ਸੀ?
ਹਾਂਜੀ, ਰੋਜ਼ ਸਵੇਰੇ ਸ਼ਾਮੀ ਰੋਜ਼ ਸਵੇਰੇ।
ਇਕੱਲੇ ਹੀ ਜਾਂਦੇ ਸੀ?
ਕੱਲੇ ਕੱਲੇ, ਬੜੇ ਫਿੱਟ ਸੀ ਜੀ ਉਹ, ਹੋਰ ਇੱਦਾਂ ਨਹੀਂ ਸੀ, ਬੜੇ ਫਿੱਟ ਸੀ, ਸਭ ਕੁਛ ਆ। ਰੋਟੀ ਪਾਣੀ ਸਵੇਰੇ ਪਿੰਨੀ ਪੁੰਨੀ ਛਕ ਕੇ, ਸਭ ਕੁਛ ਛਕ ਕੇ ਪਿੰਡ ਅੱਜ ਇੱਧਰ ਨੂੰ ਚੱਲ ਗਿਆ, ਨਹੀਂ ਤਾਂ ਅੱਗੇ ਪਿੰਡ ਵੱਲ ਨੂੰ ਗੇੜਾ ਗੂੜਾ ਮਾਰਨਾ, ਪਿੰਡ ਸਾਰੇ ਥੜਿਆਂ ਥੁੜਿਆਂ ਤੇ ਇੱਧਰ ਉੱਧਰ ਬਹਿ ਬੂ ਕੇ ਆਉਣਾ, ਰਾਤ ਨੂੰ ਆਉਣਾ। ਤੇ ਕੋਈ ਨਹੀਂ ਸੀ ਉਹਨਾਂ ਨੂੰ ਕੋਈ ਜ਼ਿਆਦਾ ਢਿੱਲੇ ਮੱਠੇ ਜਾਂ ਕਹਿ ਦੋ ਜਾਂ ਕੋਈ ਉਹਨਾਂ ਦਾ ਲੱਤ ਗੋਡਾ ਦੁਖਦਾ, ਕੁਛ ਨਹੀਂ ਸੀਗਾ।